ਅੱਜ ਜਗਰਾਉਂ ਸ਼ਹਿਰ ਵਾਸੀਆਂ ਤੇ ਨੇੜਲੇ ਕਈ ਪਿੰਡਾਂ ਦੇ ਲੋਕਾਂ ਨੇ ਦਿਲਾਂ 'ਚ ਰੱਜ ਕੇ ਜਗਰਾਉਂ ਪੁਲਿਸ ਦਾ ਧੰਨਵਾਦ ਕੀਤਾ, ਕਿਉਂਕਿ ਜਗਰਾਉਂ ਪੁਲਿਸ ਨੇ ਸਾਈਬਰ ਸੈੱਲ ਦੀ ਮਦਦ ਨਾਲ 50 ਪਰਿਵਾਰਾਂ ਦੇ ਖੋਹੇ ਗਏ ਗੁੰਮੇ ਹੋਏ ਫੋਨ ਲੱਭ ਕੇ ਆਮ ਲੋਕਾਂ ਦੇ ਹਵਾਲੇ ਕੀਤੇ ਨੇ, ਜਿਸ ਕਰਕੇ ਇਕੱਠੇ ਹੋਏ ਪਰਿਵਾਰਾਂ ਨੇ ਤਾੜੀਆਂ ਮਾਰ ਕੇ ਜਗਰਾਉਂ ਪੁਲਿਸ ਦਾ ਧੰਨਵਾਦ ਕੀਤਾ। ਇਸ ਮੌਕੇ ਐਸਐਸਪੀ ਜਗਰਾਉਂ ਅੰਕੁਰ ਗੁਪਤਾ ਨੇ ਜਾਣਕਾਰੀ ਦਿੰਦੇ ਕਿਹਾ ਕਿ ਪੁਲਿਸ ਪਿਛਲੇ ਕਈ ਮਹੀਨਿਆਂ ਤੋਂ ਇਸ ਕੰਮ ਤੇ ਮਿਹਨਤ ਕਰ ਰਹੀ ਸੀ ਅਤੇ ਉਸ ਮਿਹਨਤ ਦਾ ਅੱਜ ਰਿਜ਼ਲਟ ਇਹਨਾਂ 50 ਪਰਿਵਾਰਾਂ ਦੇ 12 ਲੱਖ ਰੁਪਏ ਦੇ ਫੋਨ ਲੱਭ ਕੇ ਮਿਲਿਆ ਹੈ। ਉਹਨਾਂ ਪੂਰੀ ਪਬਲਿਕ ਨੂੰ ਅਪੀਲ ਕੀਤੀ ਕਿ ਜਿਸ ਕਿਸੇ ਨਾਲ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ ਤਾਂ ਉਹ ਆਪਣੀ ਸ਼ਿਕਾਇਤ ਕਿਸੇ ਸਾਂਝ ਕੇਂਦਰ ਵਿੱਚ ਜਾ ਕੇ ਨੋਟ ਕਰਵਾਉਣ, ਤਾਂ ਜੋ ਉਹਨਾਂ ਦਾ ਫੋਨ ਪੂਰੇ ਦੇਸ਼ ਵਿੱਚ ਕਿਤੇ ਵੀ ਚੱਲੇ ਉਸ ਬਾਰੇ ਪਤਾ ਕੀਤਾ ਜਾ ਸਕੇ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਗੁਰਦੀਪ ਸਿੰਘ ਜੀ, ਪਿੰਡ ਗਿੱਦੜਵਿੰਡੀ। ਅੱਜ ਤੋਂ 2 ਸਾਲ ਪਹਿਲਾਂ ਮੇਰਾ ਫੋਨ ਡਿੱਗਿਆ ਸੀਗਾ ਰਾਹ ਜਾਂਦੇ ਦਾ, ਤੇ ਅਸੀਂ ਉਹਦੀ ਰਿਪੋਰਟ ਕਰਾਈ ਹੋਈ ਸੀ ਸਾਂਝ ਕੇਂਦਰ 'ਚ, ਤੇ ਅੱਜ ਸਾਨੂੰ ਫੋਨ ਮਿਲ ਗਿਆ ਹੈ। ਸਾਨੂੰ ਖੁਸ਼ੀ ਹੈ ਇਹਨਾਂ ਦਾ, ਬਹੁਤ ਬਹੁਤ ਧੰਨਵਾਦ ਸਾਰੇ ਸਟਾਫ ਦਾ।
ਸਾਂਝ ਕੇਂਦਰ ਕਿੱਥੇ?
ਮੇਰਾ ਨਾਮ ਅਰਸ਼ਦੀਪ ਸਿੰਘ ਹੈ, ਫਾਦਰ ਨਾਮ ਰਾਜਵਿੰਦਰ ਸਿੰਘ। ਮੇਰਾ ਪਿੰਡ ਸ਼ੇਰਪੁਰ ਕੋਠੇ ਫਤਿਹ ਹੈ। ਮੇਰਾ ਸ਼ੇਰਪੁਰ ਰੋਡ ਦੇ ਉੱਪਰ ਫੋਨ ਖੋਹਿਆ ਗਿਆ ਸੀਗਾ, ਜਿਸ ਕਾਰਨ ਮੈਨੂੰ ਸਾਈਬਰ ਸੈੱਲ ਪੰਜਾਬ ਪੁਲਿਸ ਨੇ ਫੋਨ ਲੱਭ ਕੇ ਦੇ ਦਿੱਤਾ ਜੀ। ਬਹੁਤ ਬਹੁਤ ਧੰਨਵਾਦ ਕਰਦਾ।
ਮਹਾਰਾਜ ਜੀ, ਮੇਰੇ ਮਤਲਬ ਮਾਮੇ ਦੇ ਬੇਟੇ ਤੋਂ ਫੋਨ ਖੋਹਿਆ ਗਿਆ ਸੀ। ਆ ਸਰਬਜੀਤ ਹਸਪਤਾਲ ਦੇ ਕੋਲੇ ਨਾ ਸਾਡੀ ਮਾਮੀ ਐਡਮਿਟ ਸੀ, ਉਹ ਇੱਥੇ ਇਲਾਜ ਲਈ, ਤੇ ਉਹ ਫੋਨ ਇਦਾਂ ਕੰਨ ਨੂੰ ਕਰਕੇ ਸੁਣਦਾ ਸੀਗਾ ਤੇ ਬਸ ਉਹ ਤੋਂ ਇਦਾਂ ਹੀ ਸੁਣਦੇ ਸੁਣਦੇ ਖਿੱਚ ਕੇ ਲੈ ਗਏ ਸੀ ਹਾਂ, ਸਰਬਜੀਤ ਹਸਪਤਾਲ ਕੋਲੇ।
ਜੀ।
ਹੁਣ ਸਾਈਬਰ ਕ੍ਰਾਈਮ ਨੇ ਲੱਭਿਆ ਜੀ, ਬਹੁਤ ਖੁਸ਼ੀ ਹੋਈ ਆ, ਬਹੁਤ ਵਧੀਆ। ਮੇਰੇ ਹਿਸਾਬ ਨਾਲ ਤਾਂ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਵੀ ਲੋਕਾਂ ਨੂੰ ਗੁੰਮ ਹੋਏ ਹੋਏ ਫੋਨ ਮਿਲੇ ਆ। 2 ਸਾਲ ਬਾਅਦ ਫੋਨ ਮਿਲਿਆ ਜੀ। ਬਹੁਤ ਧੰਨਵਾਦ ਆ ਸਾਈਬਰ ਕ੍ਰਾਈਮ ਜਗਰਾਉਂ ਦਾ ਜੀ, ਬਹੁਤ ਧੰਨਵਾਦ, ਮਿਹਰਬਾਨੀ।
ਠੀਕ।
ਅੱਜ ਜਗਰਾਉਂ ਪੁਲਿਸ ਵੱਲੋਂ ਲੋਕਾਂ ਦੀ ਸੇਵਾ ਦੇ ਵਿੱਚ ਇੱਕ ਚੰਗਾ ਕਦਮ ਚੁੱਕਿਆ ਗਿਆ, ਜਿਹਦੇ ਵਿੱਚ ਜਿਹੜੇ ਕਰੀਬ 50 ਮੋਬਾਈਲ ਫੋਨ ਲੋਕਾਂ ਦੇ ਮਿਸਪਲੇਸ ਹੋਏ ਸੀ ਜਾਂ ਚੋਰੀ ਹੋਏ ਹੋਏ ਸੀ, ਸੋ ਉਹਨਾਂ ਨੂੰ CEIR portal ਦੀ ਮਦਦ ਨਾਲ ਲੱਭ ਕੇ ਵੱਖ-ਵੱਖ ਜਗ੍ਹਾਵਾਂ ਤੋਂ ਰਿਕਵਰ ਕਰਕੇ ਉਹਨਾਂ ਦੇ ਹੈਂਡਓਵਰ ਕੀਤਾ ਹੈ। ਤੋ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਦੋਂ ਵੀ ਕੋਈ ਕਿਸੇ ਦਾ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ ਜਾਂ ਚੋਰੀ ਹੁੰਦਾ ਹੈ, ਸੋ ਇਮੀਡੀਏਟਲੀ ਜਿਹੜਾ ਲੋਕਲ ਥਾਣਾ, ਕੰਸਰਨ ਥਾਣਾ ਜਾਂ ਸਾਂਝ ਕੇਂਦਰ, ਉੱਥੇ ਜਾ ਕੇ ਆਪਣੀ ਮਿਸਿੰਗ ਦੀ ਰਿਪੋਰਟ ਲਿਖਾਉਣ, ਤਾਂ ਕਿ ਅਸੀਂ ਉਹਨਾਂ ਦਾ ਮੋਬਾਈਲ ਨੰਬਰ ਨੂੰ ਟਰੇਸਿੰਗ ਤੇ ਲਗਾ ਕੇ CEIR portal ਤੇ ਅੱਗੇ ਦੀ ਕਾਰਵਾਈ ਕਰ ਸਕੀਏ। ਸੋ CEIR portal ਬਾਰੇ ਮੈਂ ਦੱਸਣਾ ਚਾਹਾਂਗਾ, ਇਹਦਾ ਮਤਲਬ ਹੁੰਦਾ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ, ਜਿਹਦੇ ਵਿੱਚ ਪੂਰੇ ਭਾਰਤ ਦੇ ਵਿੱਚ ਜਿੱਥੇ ਵੀ ਜਦੋਂ ਮੋਬਾਈਲ ਕਿਸੇ ਦਾ ਲੋਸ ਹੁੰਦਾ ਹੈ, ਉਹਦੀ ਇੱਕ ਸੈਂਟਰਲ ਡਾਟਾਬੇਸ ਬਣਦਾ ਹੈ ਤੇ ਜਦੋਂ ਉਹ ਮੋਬਾਈਲ ਚੱਲਦਾ ਹੈ ਤੇ ਸਾਡੇ ਕੋਲ ਇਨਫੋਰਮੇਸ਼ਨ ਆ ਜਾਂਦੀ ਹੈ ਤੇ ਬੜਾ ਈਜ਼ੀ ਤਰੀਕਾ ਹੈਗਾ ਮੋਬਾਈਲ ਲੱਭਣ ਦਾ। ਸੋ ਇਹ ਅੱਜ ਸਾਡੇ ਵੱਲੋਂ ਕਾਰਵਾਈ ਕੀਤੀ ਗਈ ਹੈ।
ਸਰ, ਇਹ ਕਿੰਨੇ ਕੁ ਪਰਸਨਸ ਦੇ ਮੋਬਾਈਲ ਫੋਨ?
ਇਹ ਅੱਜ ਕਰੀਬ ਅਸੀਂ 50 ਪਰਸਨਸ ਦੇ ਜਿਹੜੇ ਮੋਬਾਈਲ ਲੋਸਟ ਸੀਗੇ, ਉਹ ਲੱਭ ਕੇ ਹੈਂਡਓਵਰ ਕੀਤੇ ਆ ਜੀ।
ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਵੀ ਸਾਡੇ ਸਾਈਬਰ ਸੈੱਲ ਨੇ ਤੇ ਡੀਐਸਪੀ ਡੀਐਸਪੀਡੀ ਉਹਨਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਹੈ। ਤੋਂ ਅੱਗੇ ਵੀ ਸਾਡਾ ਜਿਹੜਾ ਹੈ ਇਹ ਇਸੇ ਤਰ੍ਹਾਂ ਕਾਰਵਾਈ ਜਾਰੀ ਰਹੇਗੀ। Thank you.